ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਦੁਆਬਾ ਨਿਊਜ਼ ਚੌਵੀ। ਅੱਜ ਅਸੀਂ ਜੂਨਾਗੜ੍ਹ ਪਹੁੰਚੇ ਹਾਂ ਤੇ ਜਿੱਥੇ ਕਿ ਜਿਹੜੀਆਂ ਹਜ਼ਾਰਾਂ ਸੰਗਤਾਂ ਨੇ ਦਰਸ਼ਨ ਕੀਤੇ, ਜਿਨ੍ਹਾਂ ਵਿੱਚੋਂ ਦਿਵਿਆ ਜੀ ਜਿਹੜੇ ਦਰਸ਼ਨ ਕਰਕੇ ਵਾਪਸ ਆਏ ਆ ਜਾਂ ਉਹਨਾਂ ਨੇ ਮੰਦਰਾਂ ਦੇ ਦਰਸ਼ਨ ਕੀਤੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਤੁਹਾਨੂੰ ਕਿਵੇਂ ਲੱਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜੈ ਬਾਬੇ ਦੀ। ਜੈ ਬਾਬੇ।
ਜੈ ਬਾਬੇ ਦੀ ਜੀ।
ਹਾਂਜੀ, ਅੱਜ ਤਕਰੀਬਨ ਬਹੁਤ ਖੁਸ਼ ਨਜ਼ਰ ਆ ਰਹੇ ਹੋ ਤੇ ਤੁਸੀਂ ਦਰਸ਼ਨ ਕੀਤੇ ਆ ਮਹਾਰਾਜ ਦੇ, ਤੁਹਾਨੂੰ ਕਿਵੇਂ ਲੱਗ ਰਿਹਾ?
ਅਸੀਂ ਫਗਵਾੜਾ ਤੋਂ ਪੰਜ ਤਰੀਕ ਨੂੰ ਚੱਲੇ ਸੀ ਔਰ ਸੱਤ ਤਰੀਕ ਨੂੰ ਜੂਨਾਗੜ੍ਹ ਆਏ ਹਾਂ। ਉਹ ਤੋਂ ਬਾਅਦ ਅਸੀਂ ਇੱਥੇ ਦੇ ਕਾਫੀ ਪ੍ਰਾਚੀਨ ਮੰਦਰਾਂ ਦੇ ਦਰਸ਼ਨ ਕੀਤੇ ਔਰ ਗਿਰਨਾਰ ਪਰਬਤ ਦੇ ਦਰਸ਼ਨ ਕੀਤੇ, ਜੋ ਕਿ ਦਸ ਹਜ਼ਾਰ ਪੌੜੀ ਚੜ੍ਹ ਕੇ ਹੈ ਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਬਹੁਤ ਅੱਛਾ ਲੱਗਿਆ।
ਹਾਂ ਕਿੰਨੇ ਕੁ ਮੰਦਿਰ ਤੁਸੀਂ ਦੇਖੇ ਇੱਥੇ?
ਅਸੀਂ ਘੱਟੋ ਘੱਟ ਅੱਠ ਤੋਂ ਦਸ ਮੰਦਰ ਦੇਖੇ ਜੋ ਪ੍ਰਾਚੀਨ ਸੀ, ਕਾਫੀ ਟਾਈਮ ਪੁਰਾਣੇ ਸੀ, ਬਹੁਤ ਅੱਛੇ ਮੰਦਰ ਸੀ, ਪਰ ਕਾ- ਦਰਸ਼ਨ ਕਰਕੇ ਸਾਡਾ ਮਨ ਬਹੁਤ ਜ਼ਿਆਦਾ ਖੁਸ਼ ਹੋਇਆ।
ਤੇ ਜਿਹੜੀ ਜਿਹੜੀ ਸੰਗਤ ਤੁਹਾਡੇ ਨਾਲ ਆਈ ਆ, ਉਹ- ਉਹਨਾਂ ਵਿੱਚ ਰੁਝਾਨ ਦੇਖਣ ਨੂੰ ਕਿਵੇਂ ਲੱਗਦਾ ਹੈ?
ਉਹ ਸਾਰੇ ਬਹੁਤ ਖੁਸ਼। ਅਸੀਂ ਨੀਅਰ ਅਬਾਊਟ ਢਾਈ ਸੌ ਤੋਂ ਤਿੰਨ ਸੌ ਬੰਦਾ ਇੱਥੇ ਆਏ ਆ ਜਿਨ੍ਹਾਂ ਨੇ ਦਰਸ਼ਨ ਕੀਤੇ। ਸਾਰੀ ਸੰਗਤ ਬਹੁਤ ਜ਼ਿਆਦਾ ਖੁਸ਼ ਹੈ।
ਇੱਥੇ ਆਉਣ ਤੇ ਕੋਈ ਪਰੇਸ਼ਾਨੀ ਤੁਹਾਨੂੰ?
ਸਾਨੂੰ ਕੋਈ ਪਰੇਸ਼ਾਨੀ ਨਹੀਂ ਆਈ। ਅਸੀਂ ਬਹੁਤ ਫੁੱਲਾਂ ਵਾਂਗੂ ਬਾਬਾ ਜੀ ਸਾਨੂੰ ਲੈ ਕੇ ਆਏ ਔਰ ਫੁੱਲਾਂ ਵਾਂਗੂ ਅਸੀਂ ਘਰ ਜਾਵਾਂਗੇ।
ਘਰ ਜਾਵਾਂਗੇ। ਬਹੁਤ ਖੁਸ਼ੀ ਹੋਈ ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂਜੀ ਦਿਵਿਆ ਜੀ, ਤੁਸੀਂ ਸਾਰੇ ਦਰਸ਼ਨ ਕੀਤੇ ਆ ਜਾਂ ਹਨਾ ਸਾਰੇ ਕਰ ਕਰਕੇ ਵੀ ਆਏ ਆ, ਔਰ ਤੁਹਾਡਾ ਦੇ- ਦੇਖਣ ਚ ਔਰ ਜਿਹੜੇ ਬਾਕੀ ਬੱਚੇ ਆ ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਹਾਂਜੀ। ਮੇਰਾ ਇਹੀ ਮੈਸੇਜ ਆ ਸਾਰੇ ਬੱਚਿਆਂ ਨੂੰ, ਫੈਮਲੀਜ਼ ਨੂੰ, ਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਧਾਰਮਿਕ ਹਿਸਟਰੀਕਲ ਪਲੇਸ ਤੇ ਲੈ ਕੇ ਜਾਓ ਤਾਂ ਕਿ ਬੱਚਿਆਂ ਨੂੰ ਆਪਣੀ ਹਿਸਟਰੀ ਦਾ ਪਤਾ ਚੱਲ ਸਕੇ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ।
ਤੇ ਕੁਝ ਬੱਚੇ ਤੁਹਾਡੇ ਨਾਲ ਵੀ ਆਏ ਹੋਣਗੇ?
ਹਾਂਜੀ, ਸਾਡੇ ਨਾਲ ਬਹੁਤ ਬੱਚੇ ਆਏ ਔਰ ਸਾਡੇ ਸਾ- ਨਾਲ ਇੱਕ ਸੱਤ ਸਾਲ ਦਾ ਛੋਟਾ ਬੱਚਾ ਆਇਆ ਜੋ ਕਿ ਦਸ ਹਜ਼ਾਰ ਪੌੜੀ ਚੜ੍ਹ ਕੇ ਬਾਬਾ ਜੀ ਦੇ ਦਰਸ਼ਨ ਕਰਨ ਗਿਆ ਗਿਰਨਾਰ ਪਰਬਤ ਦੇ।
ਤੇ ਕੀ ਗੱਲ, ਆਪਾਂ ਉਹਨਾਂ ਨੂੰ, ਜਿਹੜਾ ਬੱਚਾ ਆਊਗਾ, ਆਪਾਂ ਉਹਨਾਂ ਨੂੰ ਮਿਲਾਵਾਂਗੇ?
ਹਾਂਜੀ, ਮੈਂ ਤੁਹਾਨੂੰ ਉਹ ਬੱਚੇ ਨਾਲ ਜ਼ਰੂਰ ਮਿਲਵਾਉਂਗੀ। ਮੈਂ ਬਹੁਤ ਖੁਸ਼ ਹੋਈ ਕਿ ਉਹ ਛੋਟਾ ਬੱਚਾ ਇੰਨਾ ਖੁਸ਼ ਸੀ ਔਰ ਕਹਿ ਰਿਹਾ ਸੀ ਕਿ ਮੈਂ ਬਾਬਾ ਜੀ ਦੇ ਸੁੱਖ ਸੁੱਖੀ ਹੋਈ ਆ ਮੈਂ ਉੱਪਰ ਜਾਣ ਲਈ।
ਠੀਕ ਹੈ ਜੀ। ਜਿਹੜੀਆਂ ਸੰਗਤਾਂ ਮਤਲਬ ਦੇਖਣਗੀਆਂ ਤੁਹਾਨੂੰ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਹਾਂਜੀ। ਮੇਰਾ ਇਹੀ ਮੈਸੇਜ ਆ ਕਿ ਤੁਸੀਂ ਜ- ਸਾਰੇ ਇੱਥੇ ਆਓ ਔਰ ਬਾਬਾ ਜੀ ਦੇ ਦਰਸ਼ਨ ਪਾਓ।
ਦੁਆਬਾ ਨਿਊਜ਼ ਨਾਲ ਗੱਲਬਾਤ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, thank you sir.